ਜਿ ਪਿਆਲੇ ਪੰਜ ਪੀਰ ਛਠਮ ਪੀਰ ਬਠਾ ਗੁਰ ਭਾਈ ਅਰਜਨ ਕਾਇਆ ਪਲਟਖਾ ਮੂਰਤ ਹਰਗੋਬਿੰਦ ਸਵਾਰੀ ਚੱਲੀ ਪੀੜੀ ਛੋਟੀ ਦਾ ਰੂਪ ਦਿਖਾਵਣ ਵਾਰੋ ਵਾਰੀ ਦਲ ਭੰਜਣ ਗੁਰੂ ਹਰਗੋਬਿੰਦ ਵੱਡ ਯੋਦਾ ਬਹੁ ਪਰ ਹੰਗਾਰੀ ਛੇਵੇਂ ਗੁਰੂ ਨਾਨਕ ਛੇਵੇਂ ਪਾਤਸ਼ਾਹ ਧੰਨਾ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਮੇਰੇ ਲੋਕੀ ਨਾ ਕਰੋ ਯਾਰ ਪਿੱਛੇ ਕਰ ਦਿਓ ਮੇਰੇ ਲੋਕੀ ਉਹਨਾਂ ਵੱਲੋਂ ਸਿਰਜੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਉਸ ਦੇ ਸਕੱਤਰੇਤ ਵਿਖੇ ਅੱਜ ਪੰਜ ਸਿੰਘ ਸਹਿਬਾਨ ਦੀ ਇੱਕ ਜ਼ਰੂਰੀ ਇਕੱਤਰਤਾ ਹੋਈ ਆ ਜਿਸ ਵਿੱਚ ਕੁਝ ਮਤੇ ਜਿਹੜੇ ਨੇ ਉਹ ਪੰਜ ਸਿੰਘ ਸਹਿਬਾਨਾਂ ਨੇ ਪਾਸ ਕੀਤੇ ਨੇ ਉਹ ਮੈਂ ਤੁਹਾਨੂੰ ਜਿਹੜੇ ਮਤੇ ਨੇ ਉਹ ਲੜੀवार ਸਾਰੇ ਦੱਸ ਦਿੰਦਾ ਪਹਿਲਾ ਜਿਹੜਾ ਮਤਾ ਨੰਬਰ ਹੀ 1 ਵਾ ਅੱਜ ਮਿਤੀ 26 ਚੇਤ ਨਾਨਕ ਸ਼ਾਹੀ ਸੰਮਤ 557 ਮੁਤਾਬਕ 8 ਅਪ੍ਰੈਲ 2025 ਨੂੰ ਪੰਜ ਸਿੰਘ ਸਹਿਬਾਨ ਦੀ ਇੱਕ ਇਕੱਤਰਤਾ ਸਕਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਨ ਨੇ ਸਰਬਸੰਮਤੀ ਨਾਲ ਫੈਸਲਾ ਕੀਤਾ ਕਿ ਗੁਰਪਰਵਾਸੀ ਗਿਆਨੀ ਮਲਕੀਤ ਸਿੰਘ ਦੀ ਖਡੂਰ ਸਾਬਕਾ ਪੰਜ ਪਿਆਰੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਗੁਰਬਾਣੀ ਸੰਥਿਆ ਸੇਵਾਵਾਂ ਦੀ ਛਲਾਗਾ ਕਰਦੇ ਆ ਉਹਨਾਂ ਦੇ ਪਰਿਵਾਰ ਉਹਨਾਂ ਦੀ ਸਿੰਘਣੀ ਨੂੰ ਸ਼੍ਰੀ ਅਕਾਲ ਤਖ ਸਾਹਿਬ ਤੋਂ ਸਨਮਾਨ ਕੀਤਾ ਜਾਵੇਗਾ ਇਹ ਕੌਮ ਦੀ ਇੱਕ ਚੰਗੀ ਹਸਤੀ ਸੀ ਔਰ ਇਹਨਾਂ ਨੇ ਬਹੁਤ ਬੱਚਿਆਂ ਨੂੰ ਸੰਖਿਆ ਕਰਵਾਈ ਮਤਾ ਨੰਬਰ 2 ਆਜ ਮਿਤੀ 26 ਜੇਤ ਨਾਨਕਸ਼ਾਹੀ ਸੰਮਤ 557 ਮੁਤਾਬਕ 8 ਅਪ੍ਰੈਲ 2025 ਨੂੰ ਪੰਜ ਸਿੰਘ ਸਹਿਬਾਨ ਦੀ ਇਕਤਰਤਾ ਸਕਤਰੇਤ ਸ਼੍ਰੀ ਅਕਾਲ ਤਖ ਸਾਹਿਬ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਨ ਵੱਲੋਂ ਸਰਬਸੰਮਤੀ ਨਾਲ ਗੁਰਦੁਆਰਾ ਸ੍ਰੀ ਫਤੇਗੜ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਹਰਪਾਲ ਸਿੰਘ ਜੀ ਵੱਲੋਂ ਦਸ਼ਮੇਸ਼ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਅਤੇ ਉਹਨਾਂ ਦੇ ਪਰਿਵਾਰ ਦੀ ਅਦੁੱਤੀ ਸ਼ਹਾਦਤ ਨੂੰ ਸਮਰਪਤ ਸਫਰ ਇਹ ਸ਼ਹਾਦਤ ਰਾਹੀਂ ਪ੍ਰਚਾਰ ਕਰਦਿਆਂ ਕੀਤੀਆਂ ਸੇਵਾਵਾਂ ਦੇ ਮੱਦੇਨਜ਼ਰ ਉਹਨਾਂ ਦੀ ਸ਼ਲਾਘਾ ਕੀਤੀ ਜਾਂਦੀ ਹੈ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹਨਾਂ ਦਾ ਸਨਮਾਨ ਕੀਤਾ ਜਾਵੇਗਾ ਮਤਾ ਨੰਬਰ 3 ਅੱਜ ਮਿਤੀ 26 ਜੇ ਨਾਨਕ ਸਾਹੀ ਸੰਮਤ 557 ਮੁਤਾਬਕ 8 April 2022 ਨੂੰ ਪੰਜ ਸਿੰਘ ਸਹਿਬਾਨ ਦੀ ਕਦਰਤਾ ਫਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਨ ਵੱਲੋਂ ਸਰਬਸੰਮਤੀ ਨਾਲ ਇਹ ਫੈਸਲਾ ਕੀਤਾ ਗਿਆ ਹਰ ਗੁਰਸਿੱਖ ਜਿੱਥੇ ਨਿਤਨੇਮ ਕਰਦਾ ਹੈ ਉੱਥੇ ਹੀ ਪ੍ਰੇਰਣਾ ਦਿੱਤੀ ਜਾਂਦੀ ਹੈ ਕਿ ਆਪਣੇ ਘਰ ਅੰਦਰ ਸੌਣ ਤੋਂ ਅੱਧਾ ਘੰਟਾ ਪਹਿਲਾਂ ਗੁਰ ਇਤਿਹਾਸ ਅਤੇ ਸਿੱਖ ਇਤਿਹਾਸ ਨਾਲ ਸੰਬੰਧਿਤ ਸਾਖੀਆਂ ਸੁਣਾਉਣ ਦੀ ਰਵਾਇਤ ਮੋੜ ਸਰਜੀਤ ਕਰਨ ਤਾਂ ਕਿ ਬੱਚਿਆਂ ਨੂੰ ਸਿੱਖ ਕਦਰਾਂ ਕੀਮਤਾਂ ਦਾ ਵੱਧ ਤੋਂ ਵੱਧ ਗਿਆਨ ਹੋ ਸਕੇ ਤੇ ਸਿੱਖੀ ਨਾਲ ਪਿਆਰ ਵੱਧ ਸਕੇ ਮਤਾ ਨੰਬਰ 4 ਆਜ ਮਿਤੀ 26 ਚੇਤ ਨਾਨਕਸ਼ਾਹੀ ਸੰਮਤ 557 ਮੁਤਾਬਕ 8 ਅਪ੍ਰੈਲ 2025 ਨੂੰ ਪੰਜ ਸਿੰਘ ਸਹਿਬਾਨ ਦੀ ਕਤਰਤਾ ਸ਼੍ਰੀ ਅਕਾਲ ਤਖਤ ਸਾਹਿਬ ਸਕਤਰੇਤ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਨ ਵੱਲੋਂ ਸਮੁੱਚੇ ਸਿੱਖ ਜਗਤ ਨੂੰ ਪ੍ਰੇਰਣਾ ਕੀਤੀ ਜਾਂਦੀ ਹੈ ਹਰ ਸਿੱਖ ਅੰਤਮ ਅਰਦਾਸ ਸਮੇ ਸਾਦੇ ਲੰਗਰ ਤਿਆਰ ਕਰਕੇ ਗੁਰੂ ਕੇ ਲੰਗਰ ਦੀ ਮੂਲ ਭਾਵਨਾ ਤੇ ਰਵੈਤਾ ਅਨੁਸਾਰ ਪਹਿਰਾ ਦਵੇ ਗੁਰੂ ਸਾਹਿਬ ਜੀ ਦਾ ਪ੍ਰਮਾਣ ਹੈ ਮਾਤਾ ਪ੍ਰੀਤ ਕਰੇ ਪੁੱਤ ਖਾਏ ਮੀਨੇ ਪ੍ਰੀਤ ਭਈ ਜਲ ਨਹਾਏ ਸਤਗੁਰ ਪ੍ਰੀਤ ਗੁਰਸਿੱਖ ਮੁਖ ਪਾਏ ਇਸ ਲਈ ਇਹ ਖਰਚ ਲੋੜਵੰਦ ਬੱਚਿਆਂ ਦੀ ਮਦਦ ਤੇ ਲਗਾਇਆ ਜਾਵੇ ਮਤਾ ਨੰਬਰ 5 ਹੈ ਜੀ ਅਜ ਮਿਤੀ ਸ਼ਬੀ ਚੇਤ ਨਾਨਕ ਸ਼ਾਹੀ ਸੰਮਤ 557 ਮੁਤਾਬਕ 8 ਅਪ੍ਰੈਲ 2025 ਨੂੰ ਪੰਜ ਸਿੰਘ ਸਹਿਬਾਨ ਦੀ ਇਕਤਰਤਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਨ ਵੱਲੋਂ ਫੈਸਲਾ ਕੀਤਾ ਗਿਆ ਕਿ ਤਖਤ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਇਕਬਾਲ ਸਿੰਘ ਨੂੰ ਪਹਿਲਾਂ ਮਿਤੀ ਬੱਤੀਹਾੜ ਨਾਨਕ ਸ਼ਾਹੀ ਸੰਮਤ 556 ਮੁਤਾਬਕ 15 ਜੁਲਾਈ 2024 ਨੂੰ ਮਤਾ ਨੰਬਰ 4 ਰਾਹੀਂ ਸ਼੍ਰੀ ਅਕਾਲ ਤਖਤ ਸਾਹਿਬ ਪਾਸੋਂ ਬੀਤੇ ਵਿੱਚ ਉਹਨਾਂ ਵੱਲੋਂ ਕੀਤੀਆਂ ਗਲਤੀਆਂ ਲਈ ਤਨਖਾਹ ਲਗਾਈ ਗਈ ਸੀ ਜਿਸ ਵਿੱਚ ਉਹਨਾਂ ਨੇ ਭੁੱਲ ਬਖਸ਼ਾਈ ਸੀ ਪਰੰਤੂ ਉਸ ਤੋਂ ਬਾਅਦ ਵੀ ਉਹਨਾਂ ਦੇ ਖਿਲਾਫ ਸ਼੍ਰੀ ਅਕਾਲ ਤਖਤ ਸਾਹਿਬ ਪਾਸ ਸ਼ਿਕਾਇਤਾਂ ਆ ਰਹੀਆਂ ਹਨ ਅਤੇ ਬਹੁਤ ਗੰਭੀਰ ਇਲਜ਼ਾਮ ਲੱਗੇ ਹਨ ਇਸ ਲਈ ਜਦੋਂ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਉਹ ਆਪਣਾ ਪੱਖ ਨਹੀਂ ਰੱਖਦੇ ਤੇ ਲੱਗੇ ਇਲਜ਼ਾਮਾਂ ਤੋਂ ਸੁਰੱਖਰੂ ਨਹੀਂ ਹੋ ਜਾਂਦੇ ਉਦੋਂ ਤੱਕ ਉਹ ਪੰਥਕ ਸਰਗਰਮੀਆਂ ਅਤੇ ਸਮਾਗਮਾਂ ਵਿੱਚ ਸ਼ਮੂਲੀਅਤ ਤੋਂ ਗਰੀਦ ਕਰਨ ਇਹਨਾਂ ਦੀਆਂ ਪੰਥਕ ਸੇਵਾਵਾਂ ਤੇ ਰੋਕ ਲਗਾਈ ਜਾਂਦੀ ਹੈ ਮਤਾ ਨੰਬਰ 2 ਅੱਜ ਮਿਤੀ ਸ਼ਾਭੀ ਚੇ ਨਾਨਕਸ਼ਹੀ ਸੰਮਤ 557 ਮੁਤਾਬਕ 8 ਅਪ੍ਰੈਲ 2025 ਨੂੰ ਪੰਜ ਸਿੰਘ ਸਹਿਬਾਨ ਦੀ ਕਦਰਤਾ ਸਕਤਰੇਤ ਸ਼੍ਰੀ ਅਕਾਲ ਤਖਸੈਵ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਨ ਵੱਲੋਂ ਮਹਿਸੂਸ ਕੀਤਾ ਗਿਆ ਕਿ ਅੱਜ ਪੰਜਾਬ ਵਿੱਚ ਧਰਮ ਪ੍ਰਚਾਰ ਲਹਿਰ ਨੂੰ ਪ੍ਰਚੰਡ ਕਰਨ ਦੀ ਹੱਤ ਲੋੜ ਹੈ ਤਾਂ ਜੋ ਹਰ ਸਿੱਖ ਗੁਰੂ ਸਾਹਿਬ ਜੀ ਦੇ ਫਲਸਫੇ ਤੋਂ ਜਾਣੂ ਹੋ ਸਕੇ ਇਸ ਲਈ ਵਿਸ਼ੂ ਭਰ ਦੀਆਂ ਸਿੱਖ ਸੰਸਥਾਵਾਂ ਦੇ ਪੰਥ ਪ੍ਰਸਿੱਧ ਪ੍ਰਚਾਰਕ ਰਾਗੀ ਢਾਡੀ ਤੇ ਕਵੀਸ਼ਰ ਸਹਿਬਾਨ ਆਪਣੇ ਦੇਸ਼ ਵਿਦੇਸ਼ ਦੇ ਦੌਰੀ ਤੋਂ ਪੰਜਾਬ ਮੁੜਨ ਅਤੇ ਅਗਲੇ 4 ਮਹੀਨੇ ਪੰਜਾਬ ਦੇ 10 ਪਿੰਡ ਚੁਣ ਕੇ ਉਹਨਾਂ ਵਿੱਚ ਸਮਰਪਿਤ ਹੋ ਕੇ ਪ੍ਰਚਾਰ ਕਰਨ ਭਾਈ ਗੁਰਦਾਸ ਜੀ ਦਾ ਇਹ ਕਥਨ ਹੈ ਜੀ ਰੇਤ ਅਕ ਅਹਾਰ ਕਰ ਰੋੜਾਂ ਕੀ ਗੁਰ ਕਰੀ ਵਿਸ਼ਾਈ ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰਿ ਸਿਓ ਬਣ ਆਈ ਭਾਵੇਂ ਕਿ ਇਹ ਕਠਨ ਹੈ ਪਰ ਅੱਜ ਕੱਲ ਆਪਾਂ ਮੈਂ ਦਾ ਵਿਸਥਾਰ ਦਾ ਸਿੰਨਾ ਵੀ ਥੋੜਾ ਜਿਹਾ ਸੁੱਖਾ ਜਿਹਾ ਜ਼ਿਆਦਾ ਪੈ ਗਏ ਆ ਸਾਨੂੰ ਜ਼ਮੀਨ ਤੇ ਜਾਣਾ ਚਾਹੀਦਾ ਜ਼ਮੀਨ ਤੇ ਜਾ ਕੇ ਹਰ ਸਿੱਖ ਮਾਈ ਭਾਈ ਤੱਕ ਗੁਰੂ ਦਾ ਉਪਦੇਸ਼ ਪਹੁੰਚਾਉਣਾ ਚਾਹੀਦਾ ਭਾਵੇਂ ਕਿ ਇਹ ਮਾਰਗ ਕਠਨ ਹੈ ਪਰ ਅਸੀਂ ਗੁਰੂ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਉਹਨਾਂ ਵੱਲੋਂ ਕਾਇ ਪੂਰਨਿਆਂ ਤੇ ਚੱਲਦਿਆਂ ਇਸ ਕਾਰਜ ਵਿੱਚ ਫਤੇ ਪਾ ਸਕਦੇ ਆ ਜਿਵੇਂ ਕੋਈ ਐਮਰਜੈਂਸੀ ਲੱਗੀ ਹੋਵੇ ਇਹ ਫੌਜ ਸੱਦ ਲਈ ਜਾਂਦੀ ਆ ਇਹ ਗੁਰੂ ਕੀ ਫੌਜ ਆ ਤੇ ਇਹਨਾਂ ਨੂੰ ਆਖਿਆ ਜਾਂਦਾ ਵਾ ਕਿ ਇਹ ਪੰਜਾਬ ਵਿੱਚ ਆਉਣ ਤੇ ਖੁੱਲ ਕੇ ਗੁਰਮਤ ਦਾ ਪ੍ਰਚਾਰ ਕਰਨ 10-10 ਪਿੰਡ ਜਿਹੜੇ ਆ ਉਹ ਸਾਂਭੇ ਜਾਣ ਅੱਜ ਪੰਜਾਬ ਨੂੰ ਧਰਮ ਪ੍ਰਚਾਰ ਦੀ ਇੱਕ ਵੱਡੀ ਲੋੜ ਹੈਗੀ ਆ ਇਹ ਮਤੇ ਦਾ ਥੋੜਾ ਵਿਸਥਾਰ ਮਤਾ ਨੰਬਰ 7 ਆਗਮਨੀਤੀ ਸ਼ਬੀਚੇਤ ਨਾਨਕਸ਼ਹੀ ਸੰਮਤ 557 ਮਤਾਵਾਂ 8 ਅਪ੍ਰੈਲ 2025 ਨੂੰ ਪੰਜ ਸਿੰਘ ਸਹਿਬਾਨ ਦੀ ਇਕੱਤਰਤਾ ਸਕਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਨ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨਿੱਤੀ ਬੱਤੀ ਜੇਠ ਸੰਮਤ ਨਾਨਕਸ਼ਾਹੀ 550 ਮੁਤਾਬਕ 14 ਜੂਨ 2018 ਨੂੰ ਮਤਾ ਨੰਬਰ 1 ਦੀ ਰੌਸ਼ਨੀ ਵਿੱਚ ਵਿਚਾਰ ਅੱਗੇ ਵਧਾਉਂਦਿਆਂ ਫੈਸਲਾ ਕੀਤਾ ਹੈ ਕਿ ਗੁਰਦੁਆਰਾ ਸਹਿਬਾਨ ਵਿੱਚ ਸੇਵਾ ਨਿਭਾਉਣ ਵਾਲੇ ਗਰੰਤੀ ਸਿੰਘ ਹੀਰਦਨੀਆ ਸਿੰਘ ਆਪੇ ਸੇਵਾਦਾਰ ਸਿੰਘਾਂ ਦੇ ਪਰਿਵਾਰਾਂ ਦਾ ਚੰਗਾ ਪਾਲਣ ਪੋਸ਼ਣ ਬੱਚਿਆਂ ਦੀ ਪੜ੍ਹਾਈ ਵੱਲ ਨਗਰ ਦੀਆਂ ਸੰਗਤਾਂ ਗੁਰਦੁਆਰਾ ਕਮੇਟੀਆਂ ਨੂੰ ਚੰਗੀ ਤਰ੍ਹਾਂ ਧਿਆਨ ਦੇਣਾ ਚਾਹੀਦਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਪਹਿਲੇ ਮਤੇ ਤੋਂ ਬਾਅਦ ਭਾਵੇਂ ਕਿ ਕਰੀ ਗੁਰੂ ਘਰਾਂ ਦੇ ਗਰੰਤੀ ਸਿੰਘ ਕੀਰਤਨੀਏ ਸਿੰਘ ਅਤੇ ਸੇਵਾਦਾਰਾਂ ਦਾ ਕਈ ਥਾਵਾਂ ਤੇ ਮਾਣ ਸਨਮਾਨ ਕੀਤਾ ਗਿਆ। ਉਹਨਾਂ ਨੂੰ ਕਈਆਂ ਨੂੰ ਗੱਡੀਆਂ ਵੀ ਦਿੱਤੀਆਂ ਗਈਆਂ, ਕਈ ਹੋਰ ਵੀ ਮਦਦ ਕੀਤੀ ਗਈ। ਅਮਲ ਹੋਇਆ ਪੁਰਾਣੇ ਹੁਕਮਨਾਮੇ ਤੇ ਪਰ ਅਜੇ ਵੀ ਹੋਰ ਅਮਲ ਦੀ ਲੋੜ ਆ ਇਸ ਕਰਕੇ ਦੁਬਾਰਾ ਤੋਂ ਇਹ ਚੇਤੇ ਕਰਵਾਇਆ ਜਾਂਦਾ ਕਿ ਇਹ ਜਿਹੜੇ ਗਰੰਥੀ ਸਿੰਘ ਨੇ ਇਹ ਵਿਸ਼ੇਸ਼ ਸਤਕਾਰ ਦੇ ਹੱਕਦਾਰ ਨੇ ਇਸ ਕਰਕੇ ਇਹਨਾਂ ਦੀਆਂ ਲੋੜਾਂ ਵਾਲ ਸੰਗਤ ਤੇ ਕਮੇਟੀਆਂ ਜ਼ਰੂਰ ਧਿਆਨ ਦੇਣ ਆਜ਼ਮਤੀ ਇਹ ਮਤਾ ਨੰਬਰ 8 ਹੈਗਾ ਜੀ ਆਪਣਾ ਆਜ਼ਮਤੀ ਸ਼ਾਹੀ ਚੇਤ ਨਾਨਕ ਸ਼ਾਹੀ ਸੰਮਤ 557 ਮੁਤਾਬਕ 8 April 2025 ਨੂੰ ਪੰਜ ਸਿੰਘ ਸਹਿਬਾਨ ਦੀ ਕਤਰਤਾ ਸਕੱਤਰੇਤ ਸ਼੍ਰੀ ਕਾਲਤਕ ਸਹਿਬ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਨ ਨੇ ਫੈਸਲਾ ਕੀਤਾ ਹੈ ਕਿ ਇੱਕ ਵਿਸਾਖ ਨਾਨਕ ਸ਼ਾਹੀ ਸੰਮਤ 557 ਮੁਤਾਬਕ 13 April 2025 ਨੂੰ ਖਾਲਸੇ ਦੇ ਸਾਜਨਾ ਦਿਹਾੜਾ ਮਨਾਇਆ ਜਾ ਰਿਹਾ ਹੈ ਖਾਲਸਾ ਦਾ ਸਿਰਜਨਾ ਦਿਹਾੜਾ ਆ ਰਿਹਾ ਹੈ ਸਮੁੱਚੀ ਦੁਨੀਆ ਇਸ ਦਿਨ ਵਿਸ਼ੇਸ਼ ਗੁਰਮਤ ਸਮਾਗਮ ਅਤੇ ਵੱਡੇ ਪੱਧਰ ਤੇ ਅਮਰ ਸੰਚਾਰ ਦੇ ਪ੍ਰਬੰਧ ਜਿਹੜੇ ਨੇ ਉਹ ਵਿਸ਼ੇਸ਼ ਘੜੇ ਤਖਤ ਸਹਿਬਾਨ ਤੇ ਵੀ ਅਮਰ ਸੰਚਾਰ ਕਰਵਾਏ ਜਾ ਰਹੇ ਹਨ ਸੰਗਤ ਵੱਧ ਤੋਂ ਵੱਧ ਇਨ੍ਹਾਂ ਅਮਰ ਸੰਚਾਰ ਦੇ ਸਮਾਗਮਾਂ ਦਾ ਲਾਭ ਲੈ ਕੇ ਗੁਰੂ ਵਾਲੇ ਬਣੇ ਵੈਸਾਖੀ ਵਾਲੇ ਦਿਨ ਖਾਲਸੇ ਦੀ ਸਾਜਨਾ ਕਰਕੇ ਦਸ਼ਮੇਸ਼ ਪਿਤਾ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਸਾਂਝਾ ਪਰਿਵਾਰ ਬਣਾਇਆ ਹੈ ਇਸ ਕਰਕੇ ਅਸੀਂ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਸ਼ਾਮਲ ਹੋਈਏ ਅਤੇ ਸਮੁੱਚੀ ਦੁਨੀਆ ਵਿੱਚ ਇੱਕ ਸਾਂਝੇ ਪਰਿਵਾਰ ਵਾਂਗ ਵਿਚਰਦਿਆਂ ਸਰਬੱਤ ਦੇ ਭਲੇ ਦੇ ਕਾਰਜ ਕਰਦਿਆਂ ਗੁਰੂ ਸਾਹਿਬ ਦੇ ਸਿਧਾਂਤ ਤੇ ਪਹਿਰਾ ਦਈਏ ਕਿਉਂਕਿ ਭਾਵੇਂ ਸਿੱਖ ਦੁਨੀਆ ਦੇ ਕਿਸੇ ਵੀ ਕੋਨੇ 'ਚ ਵਸਿਆ ਹੋਵੇ ਪਰ ਉਹ ਜਿੱਥੇ ਮਰਜੀ ਰਹਿੰਦਾ ਇੱਕ ਗੱਲ ਸਾਂਝੀ ਹੁੰਦੀ ਆ ਦੁਨੀਆ ਦੇ ਕਿਸੇ ਵੀ ਕੋਨੇ 'ਚ ਰਹਿੰਦਾ ਸਿੱਖ ਸ੍ਰੀ ਅਨੰਦਪੁਰ ਸਾਹਿਬ ਦਾ ਵਾਸੀ ਆ ਅਸੀਂ ਇੱਕ ਸਾਂਝਾ ਪਰਿਵਾਰ ਹਾਂ ਇਸ ਕਰਕੇ ਸਾਨੂੰ ਸਾਂਝੇ ਪਰਿਵਾਰ ਵਾਂਗ ਵਿਚਰਨਾ ਚਾਹੀਦਾ ਇੱਕ ਦੂਜੇ ਦੇ ਦੁੱਖ ਸੁੱਖ ਚ ਸ਼ਾਮਲ ਹੋਣਾ ਚਾਹੀਦਾ ਇਹ ਅੱਜ 8 ਮਥੇ ਜਿਹੜੇ ਨੇ ਉਹ ਪੰਜ ਸਿੰਘ ਸਹਿਬਾਨਾਂ ਦੀ ਕਦਰਤਾ ਦੇ ਵਿੱਚ ਪਾਸ ਕੀਤੀ ਜੀ ਨਾਇਬੁਰਜੀ ਕਪਤਾਨ ਸਾਹਿਬ ਜੀ ਸਾਹਿਬ ਇੱਕ ਮਸਲਾ ਸੀਗਾ ਜਿਹੜਾ ਵੀ ਫਿਲਮਾਂ ਬਣਨੀਆਂ ਨੇ ਸਿੱਖ ਇਤਿਹਾਸ ਦੇ ਉੱਤੇ ਬਣੀਆਂ ਹੁਣ ਵੀ ਇਕ ਨੰਨੀਆਂ ਫਿਲਮਾਂ ਆਈਆਂ ਨੇ ਉਹਨਾਂ ਦਾ ਰੋਧ ਵੀ ਹੋ ਰਿਹਾ ਹੈ ਉਸ ਨੂੰ ਲੈ ਕੇ ਕੋਈ ਤੁਸੀਂ ਕਮੇਟੀ ਬਣਾਈ ਹੈ ਕੋਈ ਰਿਵਿਊ ਕਮੇਟੀ ਤਾਂ ਕਿ ਉਸ ਦੇ ਵਿੱਚ ਗੁਰਮਤ ਰਹਿਤ ਮਰਿਆਦਾ ਜਿਹੜੀ ਹੈ ਉਸ ਨੂੰ ਦੇਖਿਆ ਜਾਵੇ ਫਿਰ ਉਸ ਨੂੰ ਰਿਲੀਜ਼ ਆਉਣ ਵਾਲੇ ਸਮੇਂ ਤੇ ਨਾ ਦੀ ਆਪਾਂ ਬੜੇ ਸ਼ੋਹਰਦ ਸਿੱਖ ਵਿਦਵਾਨ ਤੇ ਗੁਰਸਿੱਖਾਂ ਦੀ ਇੱਕ ਇਕੱਤਰਤਾ ਕਰਾਂਗੇ ਉਥੇ ਉੱਤੇ ਮੰਥਨ ਹੋਊਗਾ ਔਰ ਲੰਬੀ ਵਿਚਾਰ ਚਰਚਾ ਤੋਂ ਬਾਅਦ ਜੋ ਵੀ ਉਹਨਾਂ ਸਾਰੇ ਗੁਰਮੁਖਾਂ ਦੇ ਸੁਝਾਅ ਹੋਣਗੇ ਉਹਨੂੰ ਫੇਰ ਅੱਗੇ ਅਕਾਲ ਤਖਤ ਸਾਹਿਬ ਤੋਂ ਆਪਾਂ ਜਾਰੀ ਕਰਾਂਗੇ ਇਹ ਠੀਕ ਆ ਮਸਲਾ ਗੰਭੀਰ ਆ ਗੱਲ ਬੜੀ ਸਵਸ਼ਟਾ ਕੇ ਗੁਰੂ ਸਾਹਿਬ ਗੁਰੂ ਸਾਹਿਬ ਦੇ ਸਹਿਬਜ਼ਾਦੇ ਜਾਂ ਜਿਹੜੇ ਸਾਡੇ ਸ਼ਹੀਦ ਸਿੰਘ ਨੇ ਗੁਰੂ ਸਾਹਿਬ ਦੇ ਸਮਕਾਲੀ ਜਾਂ ਜਿਵੇਂ ਬਾਬਾ ਬੰ다 ਸਿੰਘ ਬਹਾਦਰ ਜੀ ਨੇ ਉਹਨਾਂ ਦਾ ਪਾਤਰ ਚਿੱਤਰਣ ਕੋਈ ਵੀ ਨਹੀਂ ਕਰ ਸਕਦਾ ਇਹਦਾ ਬਕੈਦਾ ਮਤਾ ਐਸੇ ਜੀ ਪੀਸੀ ਦਾ ਪਹਿਲਾਂ ਤਾਂ ਵੀ ਇੱਕ ਪ੍ਰਿਆਵ ਹੋਇਆ ਆਉਣ ਵਾਲੇ ਸਮੇਂ ਤੇ ਵੀ ਇਹਦੇ ਤੇ ਗੰਭੀਰ ਵਿਚਾਰ ਜਿਹੜੀ ਉਹ ਕੀਤੀ ਜਾਂਦੀ ਜੀ ਸਾਹਿਬ ਟਰੰਸਫਰ ਦੀ ਤੁਸੀਂ ਗੱਲ ਕੀਤੀ ਟਰੰਸਫਰ ਬੱਡੇ ਪੱਧਰ ਤੇ ਲਗਾਵਾ ਹੋ ਰਿਹਾ ਪਿਛਲੇ ਦਿਨ ਤੋਂ ਹੀ ਰਾਇਆ ਸਾਸੀ ਦੇ ਬਿਲਡਰ ਵਿੱਚ ਵੀ ਗਏ ਇਹ ਸਾਰਾ ਜਿਹੜੀ ਬਾਰਡਰ ਬੈਟਾ ਇਥੇ ਵੱਡੇ ਪੱਧਰ ਤੇ ਟਰੰਸਫਰ ਹੋ ਰਿਹਾ ਇਸ ਤਰੀਕੇ ਨਾਲ ਦੇਖੋ ਕਿੱਡਾ ਗੋਤਮ ਦੇਖੋ ਗੰਭੀਰ ਮਸਲਾ ਅੱਖਾਂ ਨਹੀਂ ਬੰਦ ਕੀਤੀ ਜਾ ਸਕਦੀ ਜਿੱਥੋਂ ਤੱਕ ਤੇ ਸਿੱਖ ਦੀ ਗੱਲ ਆ ਸਿੱਖ ਤੇ ਜਿਹੜਾ ਵਾ ਬੰਦ-ਬੰਦ ਵੀ ਕਟਾਲੇ ਖੋਪਰੀ ਲਵਾਲੇ ਪਰ ਸਿੱਖੀ ਨਹੀਂ ਛੱਡਦਾ ਪਰ ਚਲੋ ਜਿਨ੍ਹਾਂ ਨੂੰ ਅਜੇ ਪੂਰੀ ਸਿੱਖੀ ਦੀ ਸਮਝ ਨਹੀਂ ਹੁੰਦੀ ਉਹ ਮਰਗਲਾਈ ਜਾਂਦੇ ਆ ਜਾਂ ਕੋਈ ਹੋਰ ਕਾਰਨ ਬਣਦੇ ਆ ਮਸਲਾ ਗੰਭੀਰ ਆ ਇਸੇ ਕਰਕੇ ਅਸੀਂ ਜਿਹੜੇ ਵਿਦੇਸ਼ਾਂ 'ਚ ਪ੍ਰਚਾਰਕ ਬਹੁਤ ਗਏ ਹੋਇਆ ਉਹਨਾਂ ਨੂੰ ਕਿਹਾ ਵੀ ਸਮਝੋ ਐਮਰਜੈਂਸੀ ਆ ਹੁਣ ਤੇ ਸਾਰੇ ਪੰਜਾਬ ਨੂੰ ਮੁੜੋ ਤੇ ਪੰਜਾਬ ਨੂੰ ਮੁੜ ਕੇ ਆਪਾਂ ਥੋੜਾ ਜਿਹਾ ਸੁੱਖ ਸੁਵਿਧਾ ਦਾ ਤਿਆਗ ਕਰਕੇ ਵੇਖੋ ਇਹ ਮਸਲਾ ਪ੍ਰੇਮ ਦਾ ਹੀ ਆ ਆਪਾਂ ਹਰੇਕ ਨੂੰ ਪ੍ਰੇਮ ਦੇ ਨਾਲ ਹੀ ਸਮਝਾ ਸਕਦੇ ਹਾਂ ਆਪਾਂ ਉਹਨਾਂ ਦੇ ਬਈਏ ਬੈਠ ਕੇ ਉਹਨਾਂ ਦੀ ਗੱਲ ਸੁਣੀਏ ਤੇ ਫਿਰ ਉਹਨਾਂ ਦੇ ਨਾਲ ਗੱਲ ਕਰੀਏ ਮੈਂ ਗੁਰਦਾਸਪੁਰ ਦੇ ਇੱਕ ਦੇ ਨੇ ਇੱਕ ਪਿੰਡ ਦੇ ਇਵੇਂ ਹੀ ਚਲ ਗਿਆ ਸੀ ਅਨਾਉਂਸਮੈਂਟ ਕੀਤੀ ਤੇ ਬਾਬਾ ਜੀਵਨ ਸਿੰਘ ਤੇ ਗੁਰਦੁਆਰੇ ਸਾਰੀ ਸੰਗਤ ਇਕੱਠੀ ਹੋ ਗਈ ਉੱਥੇ ਰਹਿ ਰਾਸ ਮੈਂ ਖੁਦ ਉਹਨਾਂ ਦੀ ਅਰਦਾਸ ਕੀਤੀ ਸੱਚੇ ਪਾਤਸ਼ਾਹਾਂ ਦੇ ਵੇਖ ਵਰਤੀ ਬਾਤਾਂ ਪਾਈਆਂ ਤੇ ਕਿਸੇ ਘਰ ਤੇ ਇਦਾਂ ਹੀ ਲੰਗਰ ਛਕਣ ਚੱਲ ਕੇ ਉਹਨਾਂ ਦੇ ਪੈਰ ਹੀ ਭੁੰਦੇ ਨਹੀਂ ਲੱਗਦੇ ਭੀ ਜਥੇਦਾਰ ਸਾਹਿਬ ਪ੍ਰਸ਼ਾਦਾ ਛਕਣ ਆਵੇ ਇਹ ਜਿਹੜੀ ਗੁਰ ਭਾਈ ਮੁਹਿਮਾ ਆਪਾਂ ਕਹਿ ਲਈਏ ਕਿ ਅਸੀਂ ਗੁਰ ਭਾਈਆਂ ਇਹਦੇ ਕਹਿਤ ਆਪਾਂ ਖੁੱਲਾ ਵਿਚਰਾਂਗੇ ਸੰਗਤ ਕੋਲ ਜਾਵਾਂਗੇ ਜਦੋਂ ਆਪਾਂ ਵਿਚਰਾਂਗੇ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਇਹ ਜੋ ਵੀ ਚੱਲ ਰਿਹਾ ਬਾ ਧਰਮ ਪਰਵਰਤਨ ਇਹ ਰੁਕ ਜਾਊਗਾ ਗੁਰੂ ਸਮਰਾਥਾ ਹੈ ਗੁਰੂ ਸਾਹਿ ਨੂੰ ਥਾਪੜਾ ਦੇ ਰਿਹਾ ਤੇ ਇਹ ਆਪਾਂ ਰੋਕਾਂਗੇ ਸਿੱਖ ਸਾਹਿਬ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਫਿਲਮ ਸੰਬੰਧੀ ਅਸੀਂ ਖਾਸ ਮੀਟਿੰਗ ਸਿੱਖ ਵਿਦਵਾਨਾਂ ਦੀ ਲੱਖਾਂਗੇ ਉਹ ਤਾਂ ਸ਼ੋਰਨੀ ਕਮੇਟੀ ਪਹਿਲਾਂ ਵੀ ਫੈਸਲਾ ਕਰ ਚੁੱਕੀ ਕਿ ਨਹੀਂ ਕੀਤਾ ਜਾਣਾ ਚਾਹੀਦਾ ਪਰ ਜਦੋਂ ਤੱਕ ਸੈਂਸਰ ਬੋਰਡ 'ਚ ਕੋਈ ਸਿੱਖ ਵਿਦਵਾਨ ਨਹੀਂ ਰੱਖਿਆ ਸ਼ਾਮਲ ਕੀਤਾ ਜਾਂਦਾ ਉਦੋਂ ਈ ਤੱਕ ਇਹ ਦੇਖੋ ਲੋੜ ਲੋੜ ਇਹ ਹੈ ਕਿ ਸਿੱਖ ਸੈਂਸਰ ਬੋਰਡ ਬਣੇ ਸਿੱਖ ਸੈਂਸਰ ਬੋਰਡ ਬਣੇ ਉਹ ਤੈਅ ਕਰੇ ਵੀ ਕੀ ਠੀਕ ਆ ਤੇ ਕੀ ਗਲਤ ਆ ਅਸੀਂ ਆਪਣੇ ਇਤਿਹਾਸ ਆਪਣੀਆਂ ਰਵੈਤਾਂ ਤੇ ਆਪਣੇ ਫਲਸਫੇ ਦਾ ਧਾਣ ਨਹੀਂ ਵੇਖ ਸਕਦੇ ਇਹਦੇ ਲਈ ਸਿੱਖ ਸੈਂਸਰ ਬੋਰਡ ਇਹਦੇ ਸੰਬੰਧੀ ਆਪਾਂ ਜਿਹੜੀਆਂ ਕਾਰਵਾਈਆਂ ਅੱਗੇ ਪਾਵਾਂਗੇ ਸਿੱਖ ਸੈਂਸਰ ਬੋਰਡ ਕਿਸ ਤਰ੍ਹਾਂ ਬਣ ਸਕਦਾ ਹੈ ਜੀ ਨਾਨਕ ਸ਼ਾਹ ਫਕੀਰ ਇੱਕ ਫਿਲਮ ਬਣੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਮਾਨਤਾ ਦੇ ਦਿੱਤੀ ਸੀ ਜਦੋਂ ਰਿਲੀਜ਼ ਹੋਣ ਦਾ ਟਾਈਮ ਹੋਇਆ ਤੇ ਮਾਨਤਾ ਹੀ ਰੱਦ ਕਰ ਦਿੱਤੀ ਉਹਦੇ ਕਿੰਨੇ ਕੇ ਸਿਆਣੇ ਬੰਦੇ ਆਪਾਂ ਭਰਤੀ ਕਰ ਲਾਂਗੇ ਕਿਦੋਂ ਲੈ ਆਵਾਂਗੇ ਦੇਖੋ ਸਰਦਾਰ ਜੀ ਗੱਲ ਇਹ ਆ ਪਿੱਛੇ ਜੋ ਹੋ ਗਿਆ ਉਹ ਤੇ ਲੰਘਿਆ ਸਮਾਂ ਤੇ ਕੋਈ ਵਾਪਸ ਨਹੀਂ ਲਿਆ ਸਕਦਾ ਇਹ ਰੱਬ ਦਾ ਹੁਕਮ ਆ ਪਰ ਆਪਾਂ ਅੱਗੇ ਤੋਂ ਕੋਸ਼ਿਸ਼ ਕਰ ਸਕਦੇ ਆ ਉਹ ਜ਼ਰੂਰੀ ਆ ਇਹ ਬਹੁਤ ਵੱਡੀ ਦਿੱਕਤ ਹੈਗੀ ਆ ਤੁਹਾਡਾ ਤਾਂ ਹੀ ਸਵਾਲ ਆ ਔਰ ਵਾਜਬ ਸਵਾਲ ਆ ਤੁਹਾਡਾ ਇਹਦੇ ਤੇ ਕੁਝ ਨਾ ਕੁਝ ਹੋਊਗਾ ਸੈਂਸਰ ਸਾਹਿਬ ਜੇਕਰ ਭਰ ਭਰ ਦਾ ਜਿਹੜਾ ਸੈਂਸਰ ਬੋਰਡ ਹੈ ਉਹ ਨਹੀਂ ਮੰਨੇਗਾ ਜਿਸਨੂੰ ਪਹਿਲਾਂ ਮੰਗ ਕਰ ਤੋ ਕਐਸਿਪੀ ਸੀ ਫਿਰ ਆਪਾਂ ਕਿਸਾ ਸੈਂਸਰ ਬੋਰਡ ਕਿਸੇ ਸੈਂਸਰ ਬੋਰਡ ਕਿਸਾ ਕੰਮ ਕਰੇਗਾ ਕੰਮ ਕਰੋ ਗਾੜੀ ਦੇਖੋ ਅਸੀਂ ਇਸ ਦੇਸ਼ ਦੇ ਸ਼ਹਿਰੀ ਆ ਸਾਡੇ ਬਹੁਤ ਸਾਰੇ ਰਾਈਟ ਆ ਕਿਸੇ ਵੀ ਬੋਰਡ ਨੂੰ ਇਹ ਅਧਿਕਾਰ ਨਹੀਂ ਦਿੱਤਾ ਜਾ ਸਕਦਾ ਕਿ ਉਹ ਸਾਡੇ ਗੁਰੂ ਸਾਹਿਬ ਜਾਂ ਜਿਹੜੇ ਸਾਡੇ ਸ਼ਹੀਦ ਨੇ ਉਹਨਾਂ ਦੇ ਕੋਈ ਇਤਿਹਾਸ ਦੇ ਨਾਲ ਖਿਲਵਾੜ ਕਰੇ ਜਾਂ ਉਹਨਾਂ ਦਾ ਪਾਤਰ ਚਿੱਤਰਣ ਕਰੇ ਸਿੱਖ ਇਹ ਸਹਿਣ ਨਹੀਂ ਕਰਦਾ ਹੈਗਾ ਕੋਈ ਗੱਲ ਨਹੀਂ ਆਪਾਂ ਤਾਲਮਿਲ ਕਰਾਂਗੇ ਜਦ ਲਗ ਦੁਨੀਆ ਰਹੀਆ ਨਾਨਕ ਕਿਸ ਸੁਣੀਆਂ ਕਿਸ ਕਈਆ ਕੁਛ ਕਵਾਂਗੇ ਕੁਛ ਸੁਣਾਗੇ ਉਹ ਵੀ ਸਾਡੀ ਸੁਣਨਗੇ ਬੰਦੇ ਹੀ ਆ ਫਿਰ ਕਿਹੜੀ ਗੱਲ ਆ ਇਤਿਹਾਸ ਦੇ ਨਾਲ ਜੁੜਨ ਦੇ ਲਈ ਸਿੱਖ ਵਿੱਤਕ ਬੋਰਡ ਜਿਹੜਾ ਉਹ ਕੀਤਾ ਜਾਏਗਾ ਬੜੇ ਚੰਗੀਆਂ ਚਰਚਾਵਾਂ ਨੇ ਕੀਤਾ ਜਾਏਗਾ ਜੀ ਹੋਏਗਾ ਜਿਵੇਂ ਕਿਆਂ ਬਣਨੀਆਂ ਕਦੋਂ ਸ਼ੁਰੂ ਇਹਦੇ ਤੇ ਆਉਣ ਵਾਲੇ ਸਮੇਂ ਚ ਚਰਚਾ ਕੀਤੀ ਜਾਵੇ ਸਿੰਘ ਸਾਹਿਬ ਸਿੱਖ ਸਾਹਿਬ ਦੋ ਸੋ ਸੰਭਰ ਨੂੰ ਕਾਲਤਰ ਸਾਹਿਬ ਦੋਨੋਂ ਜਿਹੜੇ ਵੱਡੇ ਫੈਸਲੇ ਕੀਤੇ ਗਏ ਸੀ ਇਹਨਾਂ ਦਾ ਅਪੀਸ਼ੇਰ ਵੀ ਥੋੜਾ ਨਮਾਦੋ ਪਰ ਹੈ ਰਿਆ ਔਰ ਅਕਾਲੀ ਦਲ ਦੇ ਵਿੱਚ ਇਕਤਾ ਵਾਸਤੇ ਯਤਨ ਵੀ ਹੋਏ ਪਰ ਅੱਜ ਅਕਾਲੀ ਦਲ ਦੇ ਵੱਖ-ਵੱਖ ਧੜੇ ਵੱਖ-ਵੱਖ ਭਰਤੀ ਕਰ ਰਿਹਾ ਜੀ ਇਹਦੇ ਬਾਰੇ ਕਾਲਤਰ ਸਾਹਿਬ ਦਾ ਕੀ ਆਦੇਸ਼ ਹੈ ਆਦੇਸ਼ ਇਕਤਾ ਦਾ ਉਹ ਤੇ ਨਿਕਲੇ ਹੋਇਆ ਜੀ ਆਪਾਂ ਦੇ ਅੱਜ ਵੀ ਕਹਿੰਨੇ ਆ ਮੈਂ ਵਿਸਾਖੀ ਦਾ ਜਦੋਂ ਸੰਦੇਸ਼ ਦਿੱਤਾ ਉਹਦੇ ਵਿੱਚ ਤੇ ਦੁਨੀਆ ਭਰ ਦੇ ਸਿੱਖਾਂ ਨੂੰ ਇੱਕ ਪਰਿਵਾਰ ਸਾਡੇ ਬਾਦਸ਼ਾਹ ਨੇ ਕਿਹਾ ਤੇ ਜਦੋਂ ਪਾਤਸ਼ਾਹ ਨੇ ਕਿਹਾ ਤੇ ਫਿਰ ਰਾਜਨੀਤਿਕ ਤੇ ਰਾਵੀ ਉਹਦੇ ਵਿੱਚ ਹੀ ਆਉਂਦੀਆਂ। ਤੋਂ ਇਹੋ ਹੀ ਸੰਦੇਸ਼ ਆ ਵੀ ਇਕੱਠੇ ਹੋਣਾ ਚਾਹੀਦਾ। ਪੰਥ ਤੇ ਪੰਜਾਬ ਦੇ ਵੱਡੇ ਹਿਤਾਲੇ ਇਕੱਠੇ ਹੋਣਾ ਚਾਹੀਦਾ ਵਾ। ਇਹ ਫਸੀਲ ਤੋਂ ਹੀ ਉਹਦਨ ਆਦੇਸ਼ ਹੋਇਆ ਤੇ ਉਹ ਅੱਜ ਕਾਇਮ ਆ। ਸਿੰਘ ਸਾਹਿਬ ਇਹ ਵੀ ਕਿਹਾ ਜਾ ਰਿਹਾ ਸੀ ਅੱਜ ਬੜੀ ਤਰ੍ਹਾਂ ਛੇਤੀ ਦੇ ਵਿੱਚ ਕੱਲ ਦੇ ਵਿੱਚ ਜੀ ਜਿਹੜੀ ਹੈ ਮੀਟਿੰਗ ਬੁਲਾ ਲਈ ਗਈ ਹੈ ਉਹ ਅੱਜ ਸ਼ੋਮਨੀ ਕਾਲੀਕਰ ਬਾਦਲ ਨਹੀਂ ਹੈ ਜੈਕਟਿਵ ਨਹੀਂ ਜੀ ਨੇ। ਇਹ ਨੂੰ ਨਹੀਂ ਪਤਾ। ਉਹਨੂੰ ਜੋੜ ਕੇ ਦੇਖਿਆ ਜਾ ਰਿਹਾ ਸੀ ਪਰ ਇੰਨੀ ਕਾਲੀ ਸੀ ਕਿ ਹਲੇ ਦਿਨ ਬੈਠੇ ਸੀਗੇ ਸਾਥ ਦੇ ਵਿੱਚ ਹਨ ਥੋੜਾ ਜਿਆਦਾ ਥੋੜਾ ਦੇਖੋ ਸਿੰਘ ਸਾਹਿਬ ਮੇਰੇ ਕੋਲ ਦੋ ਤੱਕ ਧਾਲੀ ਸੇਵਾ ਦਾਰੀ ਹੈ। ਆਨੰਦਪੁਰ ਸਾਹਿਬ ਪ੍ਰੋਗਰਾਮ ਸ਼ੁਰੂ ਹੋ ਚੁੱਕੇ ਵੱਡੀ ਗਿਣਤੀ ਜੀ ਸੰਗਤ ਆ ਰਹੀ ਹੈ। ਸੰਗਤ ਨੂੰ ਮਿਲਣਾ ਉਥੋਂ ਦੇ ਜਥੇਦਾਰ ਸਾਹਿਬ ਦਾ ਪਹਿਲਾ ਤੇ ਅਹਿਮ ਕਰ ਜਾ। ਉਹਦੇ ਤੋਂ ਬਾਅਦ ਸਮਾਂ ਹੀ ਨਹੀਂ ਲੱਗਣਾ। ਇਸ ਕਰਕੇ ਵੇਖੋ ਸਿੱਖ ਕਿਹੜਾ ਕੋਈ ਇੱਥੇ ਯਕੀਨ ਕਰਦਾ ਵੀ ਕਿਸ ਨੂੰ ਕੁਝ ਵੀ ਤਰੀਕ ਰੱਖਣੀ ਆ। ਜਦੋਂ ਗੁਰੂ ਦਾ ਹੁਕਮ ਹੰਦਾ ਬਾ ਰੱਖ ਦਿੰਨੇ ਤੇ ਰੱਖਤੀ ਇਹਦੇ 'ਚ ਇਹਦੇ 'ਚ ਕੋਈ ਗੱਲ ਹੀ ਨਹੀਂ। ਗੱਲ ਗਿਆ ਹੈ। ਅੱਜ ਆ ਗਈ ਆ ਸਿੱਖ ਸੰਗਤਾਂ ਦੇ ਮਸਲੇ ਤੇ ਜੋ ਸਾਡੀਆਂ ਸੰਸਥਾਵਾਂ ਵੱਡੇ ਤੌਰ ਤੇ ਯਤਨ ਕਰਨ ਦੀ ਕੋਸ਼ਿਸ਼ ਕਰਦੀਆਂ ਪਰ ਹੋ ਨਹੀਂ ਰਿਹਾ ਜਿਹੜਾ ਲਾਲ ਕ੍ਰੋਸ ਹੋ ਕੇ ਉਹ ਤੇ ਜਾਇਆ ਜਾਂਦਾ ਉਸ ਨੂੰ ਕਿਵੇਂ ਬਲਕੋਲ ਆਉਗੀ ਜੀ ਸੱਚੇ ਪਾਕਸ਼ਾ ਦੇਣਾ ਬਾਣੀ ਦੇ ਵਿੱਚ ਬਚਨਾਂ ਤੂੰ ਮੇਰੋ ਮੇਰ ਪਰਬਤ ਸੁਆਬੀ ਓਟ ਗਹੀ ਮੈਂ ਤੇਰੀ ਨਾ ਤੁਮ ਡੋਲੋ ਨਾ ਹਮ ਗਿਰਤੇ ਰੱਖ ਲਈਨੀ ਹਰ ਮੇਰੀ ਸੱਚੇ ਪਾਤਸ਼ਾਹ ਗੁਰੂ ਹਰਿਗੋਬਿੰਦ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦਾ ਥਾਪੜਾ ਲੈ ਕੇ ਜਮੀਨ ਤੇ ਜਾਵਾਂਗੇ ਤੇ ਗੁਰੂ ਦੇ ਥਾਪੜੇ ਦੇ ਸਦਕਾ ਸੱਚੇ ਪਾਤਸ਼ਾਹ ਕੇ ਨਿਹੂਕ ਕੇ ਆਪ ਆ ਗਏ ਆ ਇਹਨੂੰ ਥੋੜਾ ਬੜੋਤ ਆਊਗੀ ਇਹਨੂੰ ਰੋਕ ਲੱਗੂਗੀ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਸੰਗਾਜੀ ਸਭ ਸੈਂਟਰ ਦੇ 27 ਦਾ ਬੜਾ ਬੜਾ ਇੱਕ ਗੇ ਪਰੇਡ ਨੂੰ ਆਪਾਂ ਕਹਿੰਦੇ ਹੋਣ ਵਾਲੀ ਸੀ ਪੰਜਾਬ ਦਾ ਅੰਮ੍ਰਿਤਸਰ ਗੁਰੂ ਨਗਰੀ ਕਿਉਂ ਚੁਣਿਆ ਗਿਆ ਭਾਵੇਂ ਉਹ ਪ੍ਰਬੰਧਕਾਂ ਵੱਲੋਂ ਬਿਲਾ ਹਾਲ ਨੂੰ ਦੇਖੋ ਮੇਰੀ ਮੇਰੀ ਗੱਲ ਸੁਣਾ ਇਹ ਵਿਸ਼ਾ ਵਾ ਜੀਵਨ ਰਾਜ ਨਾਲ ਸੰਬੰਧਤ ਆਉਣ ਵਾਲੇ ਸਮੇਂ ਸ਼੍ਰੀ ਹਕਾਲਤਖਤ ਸਾਹਿਬ ਦੀ ਛਤਰ ਛਾਇਆ ਹਰ ਸਿੱਖ ਵਿਦਮਾਨਾ ਗੁਰਮਖਾਂ ਗੁਰਸਿੱਖਾਂ ਉਹਨਾਂ ਦਾ ਇੱਕ ਇਕੱਠ ਕਰਿਆ ਜਾਵੇ ਜਿੱਤੇ ਤੇ ਚਰਚਾ ਕੀਤੀ ਜਾਵੇ ਹਰ ਚਰਚਾ ਤੋਂ ਬਾਅਦ ਇਹਦੇ ਤੇ ਜੋ ਫੈਸਲਾ ਹੁੰਦਾ ਸੰਗਤ ਨੂੰ ਦੱਸਿਆ ਜਾਂਦਾ ਭਾਵੇਂ ਕਿ ਮੈਂ ਇਸ ਗੱਲ ਨਾਲ ਸਹਿਮਤ ਹਾਂ ਅਮਰਤ ਸਰ ਦੇ ਵਿੱਚ ਇਹੋ ਜਿਹੇ ਪ੍ਰੋਗਰਾਮ ਨਹੀਂ ਹੋਣੇ ਚਾਹੀਦੇ ਖਾਸ ਕਰਕੇ ਮਸਾਕੀ ਆ ਗਈ ਖਾਲਸੇ ਦਾ ਸਾਜਨਾ ਦਿਹਾੜਾ ਤਾਂ ਜਿਹੜੇ ਕੋਈ ਪ੍ਰਬੰਧਕ ਵੀ ਆ ਮੈਨੂੰ ਸੋਚਣਾ ਚਾਹੀਦਾ ਵੀ ਇਹ ਨਾ ਕਰੀਏ ਬਾਕੀ ਵੇਖੋ ਕੁਦਰਤ ਨੇ ਬੰਦਾ ਬਣਾਇਆ ਵਾਂ ਜਨਾਨੀ ਬਣਾਈ ਆ ਤੇ ਜੇ ਵਿਚਾਰੇ ਮਹਾਂਤ ਵੀ ਰੱਬ ਹੀ ਪੈਦਾ ਕਰਦਾ ਕੋਈ ਕੀ ਕੈਟਾਗਰੀ ਰੱਬ ਨੇ ਨਹੀਂ ਬਣਾਤੀ ਗਾਲ ਸੁਪਾਸਤਾ ਹਾਂ ਇਹਦੇ ਸਬੰਧੀ ਕੀ ਹੋਣਾ ਜੀਵਨ ਜਾਂਚ ਨਾਲ ਸੰਬੰਧਿਤ ਮਸਲਾ ਵਾ ਉਹ ਆਪਾਂ ਕਰਦ ਰੱਖਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ